ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਜਿਸ ਤਰ੍ਹਾਂ ਸਭ ਸਾਥੀ ਜਾਣਦੇ ਆ ਵੀ ਅੱਜ ਆਪਾਂ ਇੱਥੇ ਕਿਉਂ ਇਕੱਤਰਿਤ ਹੋਏ ਹਾਂ, ਕਿਉਂਕਿ ਸਾਡੇ ਬਹੁਤ ਹੀ ਸਨਮਾਨਯੋਗ ਸਾਡੇ ਰਹਿਬਰ ਡਾਕਟਰ ਭੀਮ ਰਾਓ ਜੀ ਅੰਬੇਦਕਰ ਜੀ ਦਾ ਜੋ ਬੁੱਤ ਫਿਲੌਰ ਵਿਖੇ ਨੰਗਲ ਦੇ ਵਿੱਚ ਲੱਗਾ ਹੋਇਆ, ਉਹਦੇ ਜਿਹੜਾ ਬਾਹਰ ਫਰੇਮ ਲੱਗਾ ਹੋਇਆ, ਉਹਦੇ ਸ਼ੀਸ਼ੇ ਦੇ ਉੱਪਰ ਦੇਸ਼ ਵਿਰੋਧੀ ਸਲੋਗਨ ਲਿਖੇ ਗਏ ਆ। ਇਸ ਲਈ ਅੱਜ ਆਪਾਂ ਇੱਥੇ ਇਕੱਤਰ ਹੋਏ ਹਾਂ ਬਾਬਾ ਸਾਹਿਬ ਦੀ ਸ਼ਾਨ ਦੇ ਵਿੱਚ। ਪਰ ਇਹ ਕਦੋਂ ਤੱਕ ਆਪਾਂ ਸਹਿਣ ਕਰਦੇ ਰਵਾਂਗੇ? ਇਹ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਆ, ਇੱਕ ਬੰਦਾ ਜਿਹੜਾ ਪੰਨੂ, ਜਿਹੜਾ ਇੱਥੋਂ ਦੇਸ਼ ਛੱਡ ਕੇ ਭੱਜ ਚੁੱਕਾ ਆ ਤੇ ਬਾਹਰ ਵਾਲੇ ਵੀ ਉਹਨੂੰ ਬਾਹਲਾ ਰਿਸਪੈਕਟ ਨਹੀਂ ਕਰਦੇ ਉੱਥੇ, ਉਹ ਬੰਦਾ ਇਸ ਘਟਨਾ ਦੇ ਉੱਤੇ ਬੋਲਦਾ ਵੀ ਇਹ ਘਟਨਾ ਮੈਂ ਕਰਵਾਈ ਆ। ਜੇ ਉਹਦੀਆਂ, ਵੈਸੇ ਕਹਿਣਾ ਤਾਂ ਨਹੀਂ ਚੱਲਦਾ, ਜੇ ਉਹਦੀਆਂ ਲੱਤਾਂ ਭਾਰ ਝੱਲਦੀਆਂ ਤਾਂ ਇੱਥੇ ਆ ਕੇ ਇੱਕ ਵਾਰੀ ਕਿਸੇ ਬੁੱਤ ਨੂੰ ਉਂਗਲੀ ਕਰਕੇ ਵੀ ਦਿਖਾ ਦੇਵੇ। ਜੇ ਆਪਣੇ ਪੈਰਾਂ ਤੇ ਚੱਲ ਕੇ ਚੱਲ ਗਿਆ ਤਾਂ ਜਿੰਨੀ ਵੀ ਸੰਗਤ ਇੱਥੇ ਬੈਠੀ ਆ, ਮੈਨੂੰ ਨਹੀਂ ਲੱਗਦਾ ਵੀ ਉਹਨੂੰ ਪੈਰਾਂ ਤੇ ਮੁੜ ਕੇ ਜਾਣ ਦੇਣਗੇ। ਦੂਜੀ ਗੱਲ ਇਹ ਆ ਵੀ ਸਾਰੇ ਸਾਥੀਆਂ ਨੂੰ ਇਹਤਿਆਤ ਵੀ ਰੱਖਣਾ ਚਾਹੀਦਾ ਵੀ ਇਹ ਜਾਣਬੁੱਝ ਕੇ ਜਿਹੜੀਆਂ ਕੋਝੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਵੀ ਪੰਜਾਬ ਦੀ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਉਹਨੂੰ ਖਰਾਬ ਕੀਤਾ ਜਾ ਸਕੇ, ਇਸ ਲਈ ਇਦਾਂ ਦੀਆਂ ਚਾਲਾਂ ਜਿਹੜੀਆਂ ਚੱਲੀਆਂ ਜਾ ਰਹੀਆਂ ਮਨੂਵਾਦੀਆਂ ਵੱਲੋਂ। ਆਰਐਸਐਸ ਦੀਆਂ ਇਹ ਚਾਲਾਂ ਆ ਵੀ ਉਹ ਦੇਸ਼ ਦੀ ਅਖੰਡਤਾ ਨੂੰ ਜਿਹੜਾ ਭੰਗ ਕਰਨੀਆਂ ਚਾਹੁੰਦੀਆਂ ਆ, ਇਸ ਲਈ ਉਹ ਇਦਾਂ ਦੇ ਜਿਹੜੇ ਕੰਮ ਕਰ ਰਹੇ ਆ। ਸਾਰੇ ਸਾਥੀਆਂ ਨੂੰ ਤੇ ਪ੍ਰਸ਼ਾਸਨ ਨੂੰ ਅਪੀਲ ਆ ਸਾਰਿਆਂ ਵੱਲੋਂ, ਜਿੰਨੀਆਂ ਵੀ ਸਭਾਵਾਂ ਇੱਥੇ ਇਕੱਠੀਆਂ ਹੋਈਆਂ, ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਫਿਲੌਰ, ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਚੇਤਾਵਨੀ ਆ ਵੀ ਉਹ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਕਰਨ, ਕਿਉਂਕਿ ਇਦਾਂ ਦੀਆਂ ਕੋਝੀਆਂ ਸ਼ਰਾਰਤਾਂ ਅੱਗੇ ਤੋਂ ਨਾ ਹੋ ਸਕਣ। ਇੱਕ ਪੰਨੂ ਨੇ ਕਿਹਾ ਵੀ ਚੌਦਾਂ ਤਰੀਕ ਨੂੰ ਜਿਹੜੇ ਬਾਬਾ ਸਾਹਿਬ ਦੇ ਬੁੱਤ ਆ, ਅਸੀਂ ਉਹਨਾਂ ਨੂੰ ਨੁਕਸਾਨ ਪਹੁੰਚਾਵਾਂਗੇ। ਅਸੀਂ ਚੌਦਾਂ ਤਰੀਕ ਨੂੰ ਜਿੱਥੇ ਜਿੱਥੇ ਵੀ ਬਾਬਾ ਸਾਹਿਬ ਦੇ ਬੁੱਤ ਆ, ਫਿਲੌਰ 'ਚ ਨਹੀਂ ਪੂਰੇ ਪੰਜਾਬ ਦੀ ਆਵਾਮ ਨੂੰ ਹੋਕਾ ਦਿੰਦੇ ਆ ਵੀ ਚੌਦਾਂ ਤਰੀਕ ਨੂੰ ਬੁੱਤਾਂ ਦੇ ਕੋਲ ਆਪਾਂ ਰਹਿਣਾ ਆ। ਜਿਹੜਾ ਵੀ ਉਹਨਾਂ ਨਾਲ ਸ਼ਰਾਰਤ ਕਰਨ ਆਇਆ ਉਹ ਆਪਣੀਆਂ ਲੱਤਾਂ ਤੇ ਵਾਪਸ ਨਾ ਜਾਵੇ। ਇੰਨਾ ਹੀ ਕਹਿੰਦਾ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਇੱਥੇ ਪਹੁੰਚਣ ਦੇ। ਜੈ ਭੀਮ, ਜੈ ਭਾਰਤ।